ਪੰਜਾਬ ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
ਪੰਜਾਬ ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਪੰਜਾਬ ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਐਜੂਕੇਸ਼ਨ ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
ਕੀ ਨਾਮ ਹੈ ਤੁਹਾਡਾ ਜੀ?
ਸੁਖਵਿੰਦਰ ਕੌਰ।
ਸੁਖਿੰਦਰ ਕੌਰ ਜੀ, ਕਿਹੜਾ ਪਿੰਡ ਆ?
ਪਿੰਡ ਹਾਰਟ ਆ ਸਰ।
ਇਹ ਜਿਹੜੀ ਥੋੜੇ ਦਿਨ ਤੋਂ ਇੱਕ ਸੀਸੀਟੀਵੀ ਵਾਇਰਲ ਹੋ ਰਹੀ ਹੈ, ਪੁਲਿਸ ਬਹੁਤ ਧੱਕਾ ਕਰ ਰਹੀ ਹੈ, ਉਹ ਕੀ ਸੀਸੀਟੀਵੀ ਹੈ ਜੀ?
ਹਾਂਜੀ ਸਰ, ਉਹ ਇਹ ਸਾਡਾ ਪਾਣੀ ਦਾ ਡਿਸਪਿਊਟ ਸੀ, ਕੋਰਟ ਦੇ ਵਿੱਚ ਕੇਸ ਲੱਗਾ ਹੋਇਆ ਹੈ, ਪਰੰਤੂ ਫੇਰ ਵੀ ਮਤਲਬ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਜੀ। ਜੀ,
ਅਤੇ ਪਰਿਵਾਰ ਸਾਡੇ ਪਰਿਵਾਰ ਵੱਲੋਂ ਇਹੀ ਮੰਗ ਕੀਤੀ ਗਈ ਸੀ ਕਿ ਜੇ ਤਾਂ ਕੋਈ ਕੋਰਟ ਦਾ ਔਡਰ ਹੈ ਤੁਹਾਡੇ ਕੋਲ, ਦਿਖਾ ਦਿਓ ਅਤੇ ਤੁਸੀਂ ਪੱਟ ਲਓ, ਅਸੀਂ ਨਹੀਂ ਰੋਕਦੇ।
ਠੀਕ ਹੈ ਜੀ।
ਅਤੇ ਪਰੰਤੂ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਔਡਰ ਨਹੀਂ ਦਿੱਤਾ ਗਿਆ ਅਤੇ ਸਾਡੇ ਮਤਲਬ ਜਿਹੜੇ ਮੈਂਬਰਾਂ ਨੇ ਗੱਲਬਾਤ ਕੀਤੀ ਉਹਨਾਂ ਨੂੰ ਵੀ ਥਾਣੇ ਵਿੱਚ ਲਾ ਗਿਆ ਅਤੇ ਸਾਡੇ ਨਾਬਾਲਗ ਬੱਚਿਆਂ ਨੂੰ ਵੀ ਸਰ ਲੈ ਕੇ ਗਏ ਆ।
ਕਿੰਨੀ ਕੁ ਪੁਲਿਸ ਆਈ ਸੀ ਉਸ ਦਿਨ ਜੀ?
ਸਰ, ਕਾਫੀ ਪੁਲਿਸ ਫੋਰਸ ਸੀ।
ਤੇ ਜਿਹੜੀਆਂ ਛੋਟੀਆਂ ਬੱਚੀਆਂ ਸੀ ਉਹਨਾਂ ਨੂੰ ਵੀ ਥਾਣੇ ਲਿਜਾਇਆ ਗਿਆ?
ਹਾਂਜੀ ਸਰ, ਲਿਜਾਇਆ ਗਿਆ।
ਕੀ ਰੌਲਾ ਕੀ ਹੈ? ਕਦੋਂ ਦਾ ਕੇਸ ਚੱਲਦਾ, ਕੀ ਕੇਸ ਹੈ ਜੀ ਇਹ?
ਸਰ, ਇਹ ਫਰਵਰੀ ਦੋ ਹਜ਼ਾਰ ਚੌਵੀ ਤੋਂ ਚੱਲ ਰਿਹਾ ਆ।
ਕੀ ਕੇਸ ਕੀ ਹੈ ਜੀ ਇਹ?
ਇਹ ਸਰ ਗੁਆਂਢੀਆਂ ਵੱਲੋਂ ਉੱਚੀ ਨਾਲੀ ਬਣਾਈ ਗਈ ਸੀ, ਨਿੱਜੀ ਤੌਰ 'ਤੇ ਬਣਾਈ ਗਈ ਸੀ। ਮੇਰੇ ਪਤੀ ਵੱਲੋਂ ਵੀ ਇਹਨਾਂ ਨੂੰ ਰੋਕਿਆ ਗਿਆ ਸੀ, ਸਰਪੰਚ ਸਾਹਿਬ ਨੂੰ ਵੀ ਦੱਸਿਆ ਗਿਆ ਸੀ ਕਿ ਉੱਚੀ ਨਾਲੀ ਬਣਾ ਕੇ ਵੀ ਸਾਡੇ ਵੱਲ ਪਾਣੀ ਪਾ ਰਹੇ ਨੇ, ਸੜਕ ਦੇ ਲੈਵਲ ਦੇ ਅਕੋਰਡਿੰਗਲੀ ਬਣਾਈ ਜਾਵੇ ਅਤੇ ਜਿੱਧਰ ਪਾਣੀ ਦਾ ਨਿਕਾਸ ਹੈ ਉੱਧਰ ਨੂੰ ਨਿਕਾਸ ਕੀਤਾ ਜਾਵੇ।
ਠੀਕ ਹੈ ਜੀ। ਜੀ ਜੀ। ਤੇ ਹੁਣ ਇਸ ਵੇਲੇ ਕੀ ਹਾਲਾਤ ਨੇ ਘਰ ਦੇ?
ਸਰ, ਇਸ ਵੇਲੇ ਮੇਰੇ ਤਾਂ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਪਰੰਤੂ ਇਹ ਫਿਰ ਵੀ ਮੈਨੂੰ ਪਰੇਸ਼ਾਨ ਕਰ ਰਿਹਾ ਕੋਰਟ ਕੇਸ ਚੱਲਦੇ ਦੇ ਬਾਵਜੂਦ ਵੀ। ਪ੍ਰਸ਼ਾਸਨ ਪਹਿਲਾਂ ਵੀ ਸਰ ਪੰਜ ਜੂਨ ਨੂੰ ਆਇਆ ਸੀ, ਮੈਂ ਤਾਂ ਉਸ ਟਾਈਮ ਵੀ ਇਹੀ ਗੱਲ ਆਖੀ ਸੀ, BDPO ਸਾਹਿਬ ਸੀ, ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ ਕਿ ਸਰ ਜੋ ਵੀ ਮੈਟਰ ਹੈ ਵੀ ਸਾਹਮਣੇ ਬੈਠ ਕੇ ਗੱਲ ਕੀਤੀ ਜਾਵੇ, ਪਰੰਤੂ ਸਰ ਉਹਨਾਂ ਨੇ ਵੀ ਸਾਨੂੰ ਕੋਈ ਸੋਲਿਊਸ਼ਨ ਨਹੀਂ ਦੇ ਕੇ ਗਏ।
ਹੁਣ ਜਿੱਦਾਂ ਘਰ ਦੀਆਂ ਸਾਰੇ ਉਹ ਤੁਹਾਡੇ ਰੈਂਪ ਵੀ ਪੱਟਤੇ, ਨੀਆਂ ਵੀ ਪੱਟਤੀਆਂ, ਘਰ ਚ ਆਉਣ ਜਾਣ ਕਿੱਦਾਂ ਹੁੰਦਾ ਹੁਣ?
ਸ਼ਾਮ ਨੂੰ ਐਵੇਂ ਹੀ ਬੈਠ ਕੇ ਚਲੇ ਗਏ। ਹਾਂਜੀ ਸਰ, ਰੈਂਪ ਪੱਟ, ਹਾਂਜੀ ਸਰ। ਸਰ, ਆਉਣ ਜਾਣ ਅਸੀਂ ਉਹਨਾਂ ਲੰਘਣ ਲਈ ਕਰ ਲਿਆ ਹੈਗਾ ਆਪਣੇ ਘਰ ਤੋਂ ਅੱਗੋਂ, ਕਿਉਂਕਿ ਸਰ ਗੱਡੀ ਵਗੈਰਾ ਕੱਢਣੀ ਹੈ, ਬੱਚਿਆਂ ਨੇ ਜਾਣਾ ਸਕੂਲ ਜਾਣਾ ਅਤੇ ਬਾਰਿਸ਼ ਦਾ ਮੌਸਮ ਹੈ ਸਰ, ਨੀਹਾਂ 'ਚ ਪਾਣੀ ਪੈ ਰਿਹਾ ਆ।
ਹੂੰ ਹੂੰ ਛੋਟੇ ਬੱਚੇ ਆ ਘਰ, ਤੁਸੀਂ ਲੇਡੀਜ਼ ਹੋ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ ਸਰ, ਅਸੀਂ ਤਾਂ ਇਹੀ ਮੰਗ ਕਰਾਂਗੇ ਕਿ ਸਾਨੂੰ ਨਿਆਂ ਦਿਵਾਇਆ ਜਾਵੇ। ਸਰ, ਪਹਿਲਾਂ ਵੀ ਅਸੀਂ ਕੋਰਟ ਵਿੱਚ ਇਸੇ ਲਈ ਗਏ ਸੀ, ਸੱਚ ਲਈ ਗਏ ਸੀ ਵੀ ਅਸੀਂ ਮੈਂ ਕਿਸੇ ਲੜਾਈ ਝਗੜੇ 'ਚ ਨਹੀਂ ਪੈਣਾ ਚਾਹੁੰਦੀ। ਮੇਰੇ ਹਸਬੈਂਡ ਨਹੀਂ ਹੈ, ਮੇਰੀਆਂ ਦੋ ਬੇਟੀਆਂ ਨੇ ਅਤੇ ਮੈਂ ਤਾਂ ਸਰ ਇਹੀ ਚਾਹੁੰਦੀ ਸੀ ਕਿ ਲੜਾਈ ਝਗੜੇ ਤੋਂ ਬਚਿਆ ਜਾਵੇ ਅਤੇ ਜਿਹੜਾ ਕੰਮ ਆ ਉਹ ਕੋਰਟ ਨੂੰ ਕਰਨ ਦਿੱਤਾ ਜਾਵੇ।
ਕੋਈ ਆਰਡਰ ਦਿਖਾਏ ਉਸ ਦਿਨ ਉਹਨਾਂ ਨੇ ਤੁਹਾਨੂੰ ਜਾਂ ਤੁਹਾਡੇ ਗੁਆਂਢੀਆਂ ਨੂੰ?
ਨਹੀਂ ਸਰ, ਮੈਂ ਨਹੀਂ ਸਰ, ਔਡਰ ਨਹੀਂ ਦਿੱਤੇ।
ਆਓ ਭਾਜੀ ਤੇ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਰਣਜੀਤ ਸਿੰਘ ਜੀ, ਕਿਹੜਾ ਪਿੰਡ ਆ?
ਹਾਰਟ ਆ ਜੀ।
ਕੀ ਹੋਇਆ? ਇੱਕ ਇੱਕ ਸੀਸੀਟੀਵੀ ਵਾਇਰਲ ਹੋ ਰਹੀ ਹੈ ਤੇ ਤੁਹਾਡੇ ਜਿਹੜੇ ਘਰ ਆ ਇਹ ਵੀ ਸਾਰੇ ਅੱਗੇ ਪੱਟੇ ਹੋਏ, ਕੀ ਮਾਮਲਾ ਕੀ ਹੈ?
ਹਾਂਜੀ ਹਾਂਜੀ, ਇਹ ਜੀ ਪ੍ਰਸ਼ਾਸਨ ਆਇਆ ਜੀ ਸਾਰਾ ਅਤੇ ਨਾਲ ਪੰਚਾਇਤ ਨੇ ਹੋ ਗਈ ਨਾਲ।
ਹੂੰ
ਸਾਡੇ ਤਾਂ ਘਰ ਦੇ ਮੂਹਰੇ ਜੀ ਆਲਰੇਡੀ ਨਾਲੀ ਬਣੀ ਹੋਈ ਸੀਗੀ, ਪਾਣੀ ਦਾ ਨਿਕਾਸ ਸੀਗਾ ਜੀ। ਉਹ ਅਸੀਂ ਚ- ਸਾਡੇ ਭਾਬੀ ਜੀ ਆ ਜੀ, ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਆ। ਚਲੋ ਇਹ ਅਸੀਂ ਇਹਨਾਂ ਦੇ ਨਾਲ ਸੀ ਖੜ੍ਹੇ, ਇਸ ਰੰਜਿਸ਼ ਦੇ ਤਹਿਤ ਵੀ ਇਹਨਾਂ ਨੇ ਇਹਨਾਂ ਦਾ ਸਾਥ ਦਿੱਤਾ ਅਤੇ ਉਹ ਨਿੱਜੀ ਰੰਜਿਸ਼ ਸਾਡੇ ਨਾਲ ਕੱਢਣ ਲਈ ਸਾਡੇ ਰੈਂਪ ਭੰਨੇ ਗਏ ਸਾਰੇ ਜੀ, ਸਾਡੀ ਨਾਲੀ ਤੋੜੀ ਗਈ, ਸਾਡੇ ਪੈਪ ਸਾਰੇ ਕੀਤੇ ਗਏ।
ਹੂੰ
ਹੁਣ ਇਸ ਵੇਲੇ ਇਸ ਹਾਲਾਤ ਬਣੇ ਹੋਏ ਹਨ ਜੀ, ਰਾਤ ਮੀਂਹ ਤੁਹਾਨੂੰ ਬਰਸਾਤਾਂ ਦੇ ਦਿਨ ਹਨ ਜੀ, ਸਾਡੀਆਂ ਨੀਆਂ ਦੇ ਵਿੱਚ ਪਾਣੀ ਪਿਆ, ਸਾਡੀਆਂ ਕੰਧਾਂ ਨੂੰ ਤਰੇੜਾਂ ਗਈਆਂ ਜੀ, ਸਾਡੀਆਂ ਗੱਡੀਆਂ ਵਾਹਨ ਅੰਦਰ ਆ ਜੀ, ਸਾਨੂੰ ਲੰਘਣ ਤੇ ਵੀ ਬਹੁਤ ਮੁਸ਼ਕਲ ਆਈ। ਸਾਡੇ ਪਾਣੀ ਦੀ ਸਪਲਾਈ ਸਾਰੀ ਭੰਨ ਦਿੱਤੀ ਗਈ ਜੀ ਅਤੇ ਸਾਡੇ ਖੰਭਾ ਸੀ ਮੂਹਰੇ ਜੀ, ਉਹ ਖੰਭਾ ਵੀ ਸਾਡੀਆਂ ਘਰ ਦੇ ਉੱਪਰ ਚੁੰਬ ਝੁਕਿਆ ਹੋਇਆ ਬਿਲਕੁਲ। ਕਿਸੇ ਵੇਲੇ ਵੀ ਕੋਈ ਨਾ ਕੋਈ ਇਨਸਾਨ ਕੋਲ ਹੋ ਸਕਦੀ, ਤਾਰ ਟੁੱਟ ਕੇ ਡਿੱਗ ਸਕਦੀ ਸਾਡੇ ਘਰ ਦੇ ਉੱਪਰ ਅਤੇ ਬਹੁਤ ਅਸੀਂ ਮਾੜੇ ਹਾਲਾਤਾਂ ਦੇ ਵਿੱਚ ਰਹੇ ਹਾਂ। ਇਹ ਸਾ ਇਹ ਸਾਰੇ ਸਾਡੇ ਪਿਤਾ ਜੀ ਦੇ ਸੱਟ ਲੱਗ ਗਈ ਜੀ ਅਤੇ ਉਹਨਾਂ ਨੂੰ ਲੈ ਹਸਪਤਾਲ ਲੈ ਕੇ ਜਾਣਾ ਸੀਗਾ ਜੀ। ਸਾਡੀ ਗੱਡੀ ਅੰਦਰ ਆ ਜੀ, ਸਾਡੀ ਗੱਡੀ ਸਾਡੇ ਬਾਹਰ ਨਹੀਂ ਨਿਕਲ ਰਹੀ ਜੀ।
ਕੀ ਲੱਗਦਾ ਭਾਜੀ, ਛੋਟਾ ਜਿਹਾ ਨਾਲੀ ਦਾ ਮਸਲਾ ਸੀ, ਪੰਚਾਇਤ 'ਚ ਬੈਠ ਕੇ ਵੀ ਹੱਲ ਹੋ ਸਕਦਾ ਸੀ।
ਹਾਂਜੀ, ਇੱਕ ਘ ਹਾਂਜੀ ਹਾਂਜੀ ਇੱਕ ਘਰ ਦੇ ਨਾਲੀ ਦਾ ਵਿ- ਵਿਵਾਦ ਸੀਗਾ, ਵਿਵਾਦ ਵੀ ਕੋਈ ਨਹੀਂ ਸੀਗਾ ਜੀ ਪਾਣੀ ਦਾ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਸੀ ਜਿੱਧਰ ਨੂੰ ਸੜਕ ਦਾ ਹੈਗਾ ਰੇੜ ਆ, ਜਿੱਧਰ ਨੂੰ ਨਿਕਾਸ ਚੱਲਦਾ ਉੱਧਰ ਨੂੰ ਪਾਣੀ ਬਣਾ ਦਿਓ, ਨਾਲੀ ਬਣਾ ਦਿਓ।
ਜੀ ਜੀ
ਸਾਡਾ ਕੋਈ ਕਿਸੇ ਨਾਲ ਰ- ਰੌਲਾ ਨਹੀਂ, ਨਾ ਪੰਚਾਇਤ ਦੇ ਨਾਲ, ਨਾ ਇੰਦਰਜੀਤ ਸਿੰਘ ਨਾਲ, ਕਿਸੇ ਨਾਲ ਨਹੀਂ ਸਾਡਾ ਕੋਈ ਵਿਵਾਦ ਨਹੀਂ ਹੈਗਾ ਜੀ।
ਹੂੰ ਹੂੰ ਹੂੰ
ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਜੀ। ਜਿਹੜਾ ਵੀ ਅਫਸਰ ਆਉਂਦਾ ਸੀ ਕੋਈ ਜਾਂ ਕੋਈ ਵੀ ਆਉਂਦਾ ਸੀਗਾ, ਉਹ ਕਹਿੰਦੇ ਸੀ ਨਹੀਂ ਜੀ, ਦੋ ਫੁੱਟ ਚੱਕ ਕੇ ਇਹਨਾਂ ਨੇ ਨਾਲੀ ਬਣਾਈ ਹੋਈ ਸੀ ਆਪਣੇ ਖੁੰਝੇ ਤੋਂ ਜੀ, ਅਤੇ ਉਹ ਕਹਿੰਦੇ ਧੱਕੇ ਨਾਲ ਪਾਣੀ ਇੱਧਰ ਨੂੰ ਹੀ ਪਾਉਣਾ ਜੀ, ਬਸ ਸਾਡੇ ਸਾਡੇ ਵੱਲ ਨੂੰ ਪਾਉਣਾ, ਪਰਲੇ ਪਾਸੇ ਨੂੰ ਵੀ ਸਾਡੇ ਆਪਣੇ ਪਲਾਟ ਆ ਜੀ। ਅਤੇ ਸਾਡੇ ਆਪਾਂ ਅਸੀਂ ਚਾਹੁੰਦੇ ਸੀ ਵੀ ਉਹ ਪਾਣੀ ਸਾਰੇ ਸਾਡੇ ਪਲਾਟਾਂ ਦੇ ਵੀ ਕੱਢਿਆ ਜਾਵੇ ਪਾਣੀ। ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਉਹ ਕਹਿੰਦੇ ਅਸੀਂ ਇੱਕ ਘਰ ਦਾ ਪਾਣੀ ਉਹ ਵੀ ਇੱਧਰ ਧੱਕੇ ਨਾਲ ਹੀ ਪਾਉਣਾ, ਤੁਸੀਂ ਜੋ ਕਰਨਾ ਕਰ ਲਓ।
ਹੂੰ ਹੂੰ ਹੂੰ।
ਅਤੇ ਉਹ ਪ੍ਰਸ਼ਾਸਨ ਲੈ ਕੇ ਆਏ ਜੀ, ਧੱਕੇ ਨਾਲ ਸਾਡੇ ਬੰਦੇ ਸਾਡੇ ਸਾਕੇ ਥਾਣੇ ਲੈ ਗਏ ਜੀ। ਉਸ ਤੋਂ ਬਾਅਦ 'ਤੇ ਸਾਡੇ ਰੈਂਪ ਪੱਟ ਦਿੱਤੇ, ਸਾਡੀ ਨਾਲੀਆਂ ਪੱਟਤੀਆਂ, ਸਾਡੇ ਪਾਈਪਾਂ ਦੀ ਸਾਰੀ ਸਪਲਾਈ ਖਤਮ ਕਰ ਦਿੱਤੀ।
ਕੋਈ ਆਰਡਰ ਦਿਖਾਇਆ ਸੀ ਤੁਹਾਨੂੰ ਉਹਨੇ?
ਕੋਈ ਔਡਰ ਨਹੀਂ ਦਿਖਾਇਆ ਸਾਨੂੰ ਜੀ ਸਰ।
ਕਿਹੜੇ ਕਿਹੜੇ ਅਫਸਰ ਆਏ ਸੀ ਮੌਕੇ ਤੇ?
ਸਰ ਆਪਣੇ ਇੱਥੇ BDPO ਆ ਬਲਜੀਤ ਸਿੰਘ ਡੀਐਸਪੀ ਤਹਿਸੀਲਦਾਰ ਜੀ, ਐਸ ਐਚ ਓ ਜੀ, ਸਾਰਾ ਪ੍ਰਸ਼ਾਸਨ ਮੌਜੂਦ ਸੀ ਮੌਕੇ 'ਤੇ।
ਜੀ।
ਸਾਰਿਆਂ ਨੇ ਖੜ੍ਹ ਕੇ ਜੀ ਸਾਡੇ ਨਾਲ ਧੱਕਾ ਕੀਤਾ। ਅਸੀਂ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ। ਪੂਰਾ ਸਾਰਾ ਕੰਮ ਪੋਲੀਟੀਕਲ ਪ੍ਰੈਸ਼ਰ ਦੇ ਅਧੀਨ ਹੋਇਆ ਜੀ ਤੇ ਸਾਨੂੰ ਬਹੁਤ ਹੀ ਉਦੋਂ ਦੇ ਅਸੀਂ ਸਾਰਾ ਹੀ ਘਰ, ਸਾਰੇ ਫੈਮਿਲੀ ਮੈਂਬਰ ਇੰਨੀ ਪਰੇਸ਼ਾਨੀ ਵਿੱਚੋਂ ਗੁਜ਼ਰ ਰਹੇ ਹਾਂ। ਬਹੁਤ ਹੀ ਸਾਡੇ ਮਾੜੇ ਹਾਲਾਤ ਹਨ ਜੀ।
ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਇਸ ਵੇਲੇ ਜੋ ਇਹ ਢਾਏ ਗਏ ਆ ਸਾਰੇ, ਕੀ ਕਾਰਨ ਕੀ ਸੀਗਾ?
ਬਿਲਕੁਲ ਗਲਤ ਹੋਇਆ।
ਕੋਰਟ 'ਚ ਕੇਸ ਚੱਲਦਾ ਸੀਗਾ?
ਕੋਰਟ 'ਚ ਕੇਸ ਚੱਲਦਾ ਸੀਗਾ। ਉਹ ਇੱਕ ਨਾਲ ਘਰ ਆ, ਉਹਨਾਂ ਨੇ ਹੁਣ ਇੱਥੇ ਆ ਕੇ ਖਰੀਦਿਆ, ਪਹਿਲਾਂ ਉਹ ਇੱਥੇ ਹੈ ਨਹੀਂ ਸੀਗੇ, ਇਹ ਹੁਣੇ ਖਰੀਦਿਆ, ਥੋੜ੍ਹੀ ਦੇਰ ਹੋਈ ਆ।
ਠੀਕ ਹੈ ਜੀ।
ਉਹ ਬੰਦੇ ਕਹਿੰਦੇ ਸੀ ਵੀ ਅਸੀਂ ਵੀ ਐਂ ਨੂੰ ਪਾਣੀ, ਉਹਨਾਂ ਨੇ ਆਪਣੀ ਘਰ ਦੇ ਨਾਲ ਉਹਨਾਂ ਉੱਚੀ ਨਾਲੀ ਚੱਕ ਕੇ ਲਿਆ ਕੇ, ਸੜਕ ਨਾਲੋਂ ਦੋ ਫੁੱਟ ਉੱਚੀ ਚੱਕ ਕੇ ਲਿਆ ਕੇ ਇਹਨਾਂ ਦੀਆਂ ਨਾਲੀਆਂ 'ਚ ਪਾਣੀ ਪਾਉਂਦੇ ਗੇਟ ਮੂਹਰੇ ਛੱਡਤਾ। ਇਹਨਾਂ ਨੇ ਵਿਰੋਧ ਕੀਤਾ ਵੀ ਪਾਣੀ ਦਾ ਲੈਵਲ ਦੇਖੋ ਕਿੱਧਰ ਨੂੰ ਜਾਂਦਾ, ਜੇ ਪਾਣੀ ਦੂਸਰੇ ਪਾਸੇ ਨੂੰ ਜਾਂਦਾ ਤਾਂ ਉੱਧਰ ਨੂੰ ਪਾ ਦਿਓ, ਸੜਕ ਦਾ ਪਾਣੀ ਕਿੱਧਰ ਪਊਗਾ?
ਜੀ ਜੀ
ਜੇ ਤੁਸੀਂ ਨਾਲੀ ਇੰਨੀ ਉੱਚੀ ਚੱਕ ਲਈ ਆ ਤੇ ਸੜਕਾਂ ਜਿਹੜਾ ਇਹ ਸੜਕਾਂ ਤਾਂ ਟੁੱਟੂਗੀਆਂ ਫਿਰ।
ਜੀ।
ਇਹਨਾਂ ਨੇ ਵਿਰੋਧ ਕੀਤਾ, ਉਹ ਸਰਪੰਚ ਜਿੱਦ ਜਿਹੀ ਕਰ ਗਿਆ ਵੀ ਮੈਂ ਤਾਂ ਧੱਕਾ ਹੀ ਕਰੂੰਗਾ।
ਸਰਪੰਚ ਕਿਹੜੀ ਪਾਰਟੀ ਦਾ ਹੈ?
ਸਰਪੰਚ ਹੈਗਾ ਜੀ ਇਸ ਵੇਲੇ ਝਾੜੂ ਵਾਲਿਆਂ ਨਾਲ।
ਠੀਕ ਹੈ, ਤੇ ਤੁਹਾਡੀ ਉਹਦੇ ਨਾਲ ਕੋਈ ਗੱਲ ਹੋਈ ਹੈ? ਇਹ ਤਾਂ ਮਸਲਾ ਕੋਈ ਬਹੁਤਾ ਵੱਡਾ ਵੀ ਨਹੀਂ ਸੀ ਜਿਹੜੀ ਇੰਨੀ ਫੋਰਸ ਲਿਆ ਲਿਆਂਦੀ ਇੱਥੇ ਜੀ।
ਗੱਲ ਦੀ ਸੁਣ ਲਓ ਜੀ, ਅਸੀਂ ਪਿਛਲੀ ਟਰਮ ਦੇ ਵਿੱਚ ਨਾਲ ਪੰਚਾਇਤ ਮੈਂਬਰ ਰਹੀ ਮੇਰੀ ਮਿਸਿਸ।
ਜੀ।
ਮੰਨ ਲਓ ਕਿਸੇ ਵੀ ਮਸਲੇ ਦੇ ਉੱਤੇ ਜੇ ਅਸੀਂ ਉਹਨੂੰ ਕੋਈ ਸੁਝਾਅ ਦੇ ਦਿੱਤਾ, ਇਹ ਨਹੀਂ ਹੋਣਾ, ਨੱਠ ਕੇ ਪੈ ਜਾਣਾ, ਆਪਣੀ ਮਰਜ਼ੀ ਕਰਨੀ ਆ। ਆਹ ਧੱਕਾ ਕੀਤਾ ਉਹਨੇ, ਆਹ ਤੁਹਾਡੇ ਸਾਹਮਣੇ ਹੀ ਆ, ਦੇਖੋ ਤਾਂ ਚਾਰ ਚਾਰ ਫੁੱਟ ਡੂੰਘੀ, ਕੋਈ ਇੱਦਾਂ ਪੱਟਦਾ ਕਿਸੇ ਦੇ ਨੀਆਂ ਨੰਗੀਆਂ ਕਰਦਾ?
ਹੂੰ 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 ਹੂੰ।
ਕੋਈ ਕਰਦਾ ਨੰਗੀਆਂ ਇੱਦਾਂ ਕਿਸੇ ਦੇ ਘਰ ਦੇ ਆ ਕੇ ਜਾ ਕੇ ਤੁਸੀਂ ਇੱਦਾਂ ਕਰਦੇ ਆ? ਕੋਈ ਦੇਖਿਆ ਅੱਜ ਤੱਕ ਧੱਕਾ ਕਰਦਾ ਇੰਨਾ ਜ਼ਿਆਦਾ? ਇਸੇ ਪਿੰਡ 'ਚ ਰਹਿਣਾ ਮੁੜ ਕੇ ਕੱਲ੍ਹ ਨੂੰ ਅਸੀਂ।
ਤੁਸੀਂ ਇਸ ਸੰਬੰਧੀ ਐਮ ਪੀ ਜਾਂ ਐਮ ਐਲ ਏ ਨੂੰ ਮਿਲੇ ਹੋ?
ਐਮ ਐਲ ਏ ਨੂੰ ਮਿਲਣ ਦਾ ਜਾਂ ਐਮ ਪੀ ਨੂੰ ਮਿਲਣ ਦਾ ਕੋਈ ਫਾਇਦਾ ਨਹੀਂ ਜੀ। ਉਹ ਕਾਰਨ ਉਹ ਬਸ ਉਹ ਸਰਪੰਚ ਨਾਲ ਹੈਗੀ ਆ, ਇੱਥੇ ਉਹ ਆਉਂਦਾ ਜਾਂਦਾ ਹੀ ਆ।
ਕਾਰਨ? ਇੱਦਾਂ ਵੀ ਹੈ ਕੁਛ ਕਿ ਵੋਟਾਂ ਦੇ ਵਿੱਚ ਤੁਸੀਂ ਦੂਸਰੀ ਪਾਰਟੀ ਦਾ ਸਾਥ ਦਿੱਤਾ ਸੀ, ਕੋਈ ਇਹ ਵੀ ਰੰਜਿਸ਼ ਹੈ?
ਉਹ ਤਾਂ ਉਹ ਤਾਂ ਹੈਗਾ ਹੀ ਆ ਜੀ, ਅਸੀਂ ਤਾਂ ਦੂਸਰੇ ਗਰੁੱਪ 'ਤੇ ਹੀ ਆ,
ਜੀ।
ਇਹ ਵੀ ਦੂਸਰੇ ਗਰੁੱਪ 'ਤੇ ਹੀ ਆ।
ਠੀਕ ਹੈ ਜੀ, ਤੇ ਇਹੀ ਇਹੀ ਸਿਆਸੀ ਰ-
ਸਿਆਸੀ ਰੰਜਿਸ਼ ਵੀ ਹੈ ਜੀ।
ਸਿਆਸੀ ਰੰਜਿਸ਼ ਆ। ਫਿਰ ਦੇਖੋ ਕਬਰਾਂ ਦੇ ਵਿੱਚ ਸਫੈਦੇ ਸੀਗੇ, ਆਹ ਧਰਮੀਆਂ ਦੀਆਂ ਕਬਰਾਂ ਆ, ਉਹਦੇ ਵਿੱਚ ਸਫੈਦੇ ਬੀਜੇ ਹੋਏ ਆ।
ਜੀ।
ਇਸ ਸਰਪੰਚ ਨੇ ਬਿਨਾਂ ਪਰਮਿਸ਼ਨ ਲਿਆ, ਬਿਨਾਂ ਵੈਲੂਏਸ਼ਨ ਲਵਾਇਆ, ਸਰਪੰ ਉੱਥੋਂ ਸਫੈਦੇ ਵੱਢ ਕੇ ਵੇਚ ਦਿੱਤੇ। ਉਹਦੇ ਸੰਬੰਧ ਦੇ ਵਿੱਚ ਮੈਂ ਬੀ ਡੀ ਓ ਸਾਹਿਬ ਨੂੰ ਵੀ ਦੱਸਿਆ, ਜੇ ਈ ਨੂੰ ਵੀ ਦੱਸਿਆ,
ਉਹ ਤਾਂ ਫਿਰ ਤੁਹਾਡੀ ਸੁਣਵਾਈ ਹੋਣੀ ਜਦੋਂ ਸਰਕਾਰ ਹੀ ਉਹਦੀ ਆ।
ਹੋਈ ਨਹੀਂ, ਹੋਈ ਨਹੀਂ ਜੀ। ਇੱਕ ਮੰਗ ਕਰਦੇ ਹਾਂ ਵੀ ਇਸ ਬੰਦੇ ਦੇ ਖਿਲਾਫ ਕਾਨੂੰਨੀ, ਆਹ ਦੇਖੋ ਆਹ ਕੰਮ ਸਰਪੰਚ ਦਾ ਹੀ ਆ, ਇਹਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਆ ਜਿੱਦਾਂ ਧੱਕਾ ਕੀਤਾ, ਤੇ ਜੋ ਸਾਡੇ ਪਿੰਡ ਦੀ ਇਨਕੁਆਇਰੀ ਕੀਤੀ ਜਾਵੇ ਜੋ ਹੋਇਆ ਆ।
ਕੀ ਮੰਗ ਕੀ ਕਰਦੇ ਆ? ਜੀ। ਇਸ ਸੰਬੰਧੀ ਡੀਸੀ ਨੂੰ ਮਿਲੋਗੇ ਤੁਸੀਂ?
ਬਿਲਕੁਲ ਮੈਂ ਦੁਬਾਰਾ ਮਿਲਣ ਨੂੰ ਤਿਆਰ ਹਾਂ ਜੀ, ਮੈਂ ਪਹਿਲਾਂ ਹੀ ਮਿਲਿਆ, ਮੈਂ ਹੁਣ ਵੀ ਆ ਇੱਕ ਮਹੀਨਾ ਹੋਇਆ, ਮੈਂ ਹੁਣ ਐਪਲੀਕੇਸ਼ਨ ਦਿੱਤੀ ਹੈ ਫੇਰ ਦੁਬਾਰਾ ਡੀ ਸੀ ਸਾਹਿਬ ਨੂੰ।
ਉਹਦਾ ਕੋਈ ਆਇਆ ਤੁਹਾਨੂੰ ਜਵਾਬ ਆਇਆ ਕੋਈ?
ਉਹਨਾਂ ਨੇ ਉਹਨਾਂ ਨੇ ਭੇਜਤੀ ਡੀ ਡੀ ਪੀ ਓ ਨੂੰ, ਡੀ ਡੀ ਪੀ ਓ ਨੂੰ ਗਾਹਾਂ ਬੀ ਡੀ ਓ ਨੂੰ ਪਾਤੀ, ਬੀ ਡੀ ਓ ਨੂੰ ਗਾਹਾਂ ਜੇ ਈ ਦੀ ਡਿਊਟੀ ਲਾਤੀ ਜਿਹੜਾ ਸਾਡੇ ਏਰੀਏ ਦਾ ਹੈਗਾ।
ਜੇਕਰ ਨਹੀਂ ਕੋਈ ਤੁਹਾਡਾ ਇਹ ਹੱਲ ਹੁੰਦਾ ਇੰਨੇ ਤਾਮਝਾਮ ਤੋਂ ਬਾਅਦ ਵੀ, ਤਾਂ ਅਗਲਾ ਕੀ ਐਕਸ਼ਨ ਹੈ ਤੁਹਾਡਾ?
ਅਗਲਾ ਸਟੈਪ ਫਿਰ ਮੈਂ ਤਾਂ ਡਾਇਰੈਕਟਰ ਨੂੰ ਮਿਲੂੰ ਜੀ, ਪੰਚਾਇਤ ਦਾ ਜਿਹੜਾ ਸਾਡੇ ਹੈਗਾ ਪੇਂਡੂ ਵਿਕਾਸ ਵਾਲਾ, ਮੈਂ ਉਹਨਾਂ ਨੂੰ ਵੀ ਮਿਲੂੰਗਾ।
ਨਾ ਉਹ ਤਾਂ ਫਿਰ ਆਪਾਂ ਕੰਪਲੇਂਟ ਪਾਵਾਂਗੇ ਹਾਈ ਕੋਰਟ 'ਚ।
ਸਰ, ਹਾਰਟੇ ਪਿੰਡ ਦਾ ਕੀ ਮਾਮਲਾ ਸੀਗਾ?
ਹਾਰਟੇ ਪਿੰਡ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਮਸਲਾ ਸੀਗਾ, ਜਿਹਦੇ ਸੰਬੰਧ ਵਿੱਚ ਮਾਨਯੋਗ ਡੀ ਸੀ ਸਾਹਿਬ ਵੱਲੋਂ ਹਦਾਇਤ ਹੋਈ ਸੀਗੀ, ਜਿਹੜਾ ਤਹਿਸੀਲਦਾਰ ਸਾਹਿਬ ਨੂੰ ਡਿਊਟੀ ਮਜਿਸਟਰ ਲਗਾਇਆ ਗਿਆ ਸੀ ਅਤੇ ਸਾਨੂੰ ਉੱਥੇ ਮੌਕੇ 'ਤੇ ਪੁਲਿਸ ਦਾ ਪ੍ਰਬੰਧ ਕਰਨ ਲਈ ਹੁਕਮ ਹੋਏ ਸਨ ਕਿ ਇਹ ਜਿਹੜੇ ਮੌਕੇ 'ਤੇ ਇਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ।
ਕਿੰਨੇ ਕੁ ਸੀਗੇ ਘਰ ਉੱਥੇ ਜਿਹੜੇ?
ਤਿੰਨ ਚਾਰ ਸੀਗੇ ਸ਼ਾਇਦ ਮੌਕੇ 'ਤੇ ਜਿੱਦਾਂ।
ਉਹਨਾਂ ਨੇ ਦੋਸ਼ ਲਗਾਇਆ ਕਿ ਸਾਡਾ ਜਿਹੜਾ ਧੱਕੇ ਨਾਲ ਇਹ ਕੰਮ ਕੀਤਾ ਹੈ।
ਨਹੀਂ, ਧੱਕੇ ਨਾਲ ਨਹੀਂ, ਉਹਨਾਂ ਦੇ ਪ੍ਰੋਪਰ ਹਰੇਕ ਪ੍ਰੋਪਰ ਇਨਕੁਆਇਰੀ ਹੋਈ ਆ, ਉਹਨਾਂ ਦੇ ਬਿਆਨ ਲਏ ਗਏ ਸੀ ਅਤੇ ਉਹਨਾਂ ਨੂੰ ਇਹ ਸਮੇਂ ਸਮੇਂ 'ਤੇ ਹਦਾਇਤਾਂ ਦਫ਼ਤਰ ਵੱਲੋਂ ਪੱਤਰ ਜਾਰੀ ਕੀਤੇ ਜਾਂਦੇ ਰਹੇ ਆ ਕਿ ਇਹ ਜਿਹੜੀ ਪਾਈਪ ਲਾਈਨ ਆ ਸੁਖਾਵੇਂ ਢੰਗ ਨਾਲ ਪਾ ਦਿੱਤੀ ਜਾਵੇ, ਪਰੰਤੂ ਉਹਨਾਂ ਵੱਲੋਂ ਇਸ ਕੰਮ ਦੇ ਵਿੱਚ ਜਿਹੜੀ ਅੜਚਣ ਪੈਦਾ ਕੀਤੀ ਜਾਂਦੀ।
ਤੇ ਸਟੇ ਦਾ ਕੀ ਮਾਮਲਾ ਆ? ਉਹ ਕਹਿੰਦੇ ਕਿ ਸਾਡੇ ਕੋਲ ਸਟੇ ਸੀ।
ਸਟੇਅ ਉਹਨਾਂ ਦੇ ਪਰਿਵਾਰ ਵੱਲੋਂ ਮੌਕੇ 'ਤੇ ਜਿੱਦਣ ਉੱਦਣ ਪੈਪਾਂ ਪਾਈਪ ਲਾਈਨ ਪਾਉਣ ਦੇ ਲਈ ਜਿੱਦਣ ਮੌਕੇ 'ਤੇ ਪ੍ਰਸ਼ਾਸਨ ਪਹੁੰਚਿਆ ਵਾ, ਮੇਰੇ ਵੱਲੋਂ ਉਹਨਾਂ ਕੋਲੋਂ ਜਿਹੜੀ ਸਟੇਅ ਦੀ ਮੰਗ ਕੀਤੀ ਗਈ ਸੀਗੀ। ਉਹਨਾਂ ਵੱਲੋਂ ਕੋਈ ਵੀ ਜਿਹੜਾ ਕੋਰਟ ਦੇ ਸਟੇਅ ਦੇ ਔਡਰ ਜਿਹੜੇ ਮੌਕੇ 'ਤੇ ਨਹੀਂ ਪੇਸ਼ ਕੀਤੇ ਗਏ।
ਹੁਣ ਕੀ ਕਾਰਵਾਈ ਕੀਤੀ ਗਈ ਉਹਨਾਂ?
ਹੁਣ ਤਾਂ ਉੱਥੇ ਫਿਰ ਪੱਟਤਾ ਸੀਗਾ, ਉਸ ਤੋਂ ਬਾਅਦ ਅਗਲਾ ਪਰ ਕਰਨਾ ਸੀਗਾ, ਉਹ ਤੋਂ ਉਹਨਾਂ ਤੋਂ ਬਾਅਦ ਦੁਬਾਰਾ ਫਿਰ ਉਹਨਾਂ ਨੇ ਧਿਆਨ 'ਚ ਲਿਆਂਦਾ ਗਿਆ ਕਿ ਉਹ ਜਿਹੜਾ ਪੱਟਿਆ ਹੋਇਆ ਜਗ੍ਹਾ ਪੂਰ ਦਿੱਤੀ ਗਈ ਹੈ, ਜਿਹਦੇ ਸੰਬੰਧੀ ਮੇਰੇ ਵੱਲੋਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆ ਦਿੱਤਾ ਗਿਆ।